ਜਲੰਧਰ ਦੇ ਵਿੱਚ ਇੱਕ ਪਰਿਵਾਰ ਦੇ ਪੰਜ ਜੀਆਂ ਦੇ ਵੱਲੋਂ ਆਤਮ ਹੱਤਿਆ ਕਰਨ ਦੇ ਮਾਮਲੇ ਦੇ ਵਿੱਚ ਹੁਣ ਐਸਐਸਪੀ ਦਾ ਵੱਡਾ ਬਿਆਨ ਸਾਹਮਣੇ ਆਇਆ। ਸੋ ਦੱਸ ਦਈਏ ਕਿ ਸੁਸਾਈਡ ਨੋਟ ਦਾ ਜਿਹੜਾ ਬਰਾਮਦ ਹੋਇਆ ਸੀ, ਉਸ ਦੇ ਵਿੱਚ ਉਹਨਾਂ ਨੇ ਜਿਹੜਾ ਕਿ ਕਰਜ਼ੇ ਤੋਂ ਪਰੇਸ਼ਾਨ ਹੋ ਕੇ ਆਤਮ ਹੱਤਿਆ ਕਰਨ ਦਾ ਕਾਰਨ ਦੱਸਿਆ ਸੀ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਸਨ, ਲਾਸ਼ਾਂ ਨੂੰ ਕਬਜ਼ੇ ਵਿੱਚ ਲਿਆ ਅਤੇ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਗਿਆ, ਜਿਸ ਤੋਂ ਬਾਅਦ ਐਸਐਸਪੀ ਨੇ ਇਸ ਪੂਰੀ ਘਟਨਾ ਦੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਮ੍ਰਿਤਕ ਦੇ ਉੱਤੇ ਪੱਚੀ ਤੋਂ ਤੀਹ ਲੱਖ ਰੁਪਏ ਦਾ ਕਰਜ਼ਾ ਸੀ, ਜਿਸ ਦੇ ਕਰਕੇ ਆਰਥਿਕ ਤੰਗੀ ਕਰਕੇ ਉਹਨਾਂ ਨੇ ਵੱਡਾ ਖੌਫਨਾਕ ਕਦਮ ਚੁੱਕਿਆ। ਉੱਥੇ ਹੀ ਇਸ ਮ੍ਰਿਤਕ ਦਾ ਬੇਟਾ ਜਿਹੜਾ ਕਿ ਆਸਟ੍ਰੇਲੀਆ ਗਿਆ ਹੋਇਆ ਤੇ ਪੁਲਿਸ ਨੇ ਉਸ ਦੇ ਨਾਲ ਵੀ ਸੰਪਰਕ ਕੀਤਾ। ਉੱਥੇ ਹੀ ਜੇਕਰ ਇਹਨਾਂ ਦੇ ਜਮਾਈ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਕਿਹਾ ਕਿ ਜਦੋਂ ਵਾਰ-ਵਾਰ ਫੋਨ ਕਰ ਰਹੇ ਸੀ ਪਰ ਘਰ ਦੇ ਵਿੱਚ ਕਿਸੇ ਨੇ ਫੋਨ ਨਹੀਂ ਚੱਕਿਆ, ਤਾਂ ਉਹਨਾਂ ਨੇ ਆ ਕੇ ਦੇਖਿਆ ਕਿ ਕੁਝ ਲਾਸ਼ਾਂ ਪੱਖੇ ਨਾਲ ਲਟਕੀਆਂ ਹੋਈਆਂ ਸੀ ਤੇ ਕੁਝ ਮੰਜੇ ਤੇ ਪਈਆਂ ਸਨ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਕਰਵਾਇਆ ਗਿਆ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਅਸੀਂ ਹੋਰ ਵੀ ਡੂੰਘਾਈ ਦੇ ਨਾਲ ਜਾਂਚ ਕਰ ਰਹੇ ਹਾਂ। ਫਿਲਹਾਲ ਹੁਣ ਤੱਕ ਦੀ ਜਿਹੜੀ ਜਾਂਚ ਆ, ਉਸ ਦੇ ਵਿੱਚ ਇਹੀ ਖੁਲਾਸਾ ਹੋਇਆ ਹੈ ਕਿ ਆਰਥਿਕ ਤੰਗੀ ਦੇ ਚੱਲਦੇ ਸਿਰ ਦੇ ਉੱਤੇ ਪੱਚੀ ਤੋਂ ਤੀਹ ਲੱਖ ਦਾ ਕਰਜ਼ਾ ਹੋਣ ਕਰਕੇ ਅਜਿਹਾ ਖੌਫਨਾਕ ਕਦਮ ਚੁੱਕਿਆ ਗਿਆ।
ਕਦੀ ਇੱਦਾਂ ਦਾ ਪਿੰਡ ਵਾਲਿਆਂ ਨੂੰ ਵੀ ਮਹਿਸੂਸ ਨਹੀਂ ਹੋਇਆ ਵੀ ਇਹ ਕਿਸੇ ਕਰਜ਼ੇ 'ਚ ਹੋਊਗਾ ਜਾਂ ਉਹਨੇ ਕੋਈ ਇੱਦਾਂ ਦਾ ਕਦੀ ਕਿਸੇ ਨਾਲ ਗੱਲ ਸ਼ੇਅਰ ਕੀਤੀ ਹੋਵੇ ਵੀ ਮੈਂ ਕਰਜ਼ੇ 'ਚ ਡੁੱਬਾ ਹਾਂ। ਅਤੇ ਪਰ ਅਚਾਨਕ ਜਿਹੜੀ ਕੱਲ੍ਹ ਇਹ ਅਸੀਂ ਉਹਨਾਂ ਦੀ ਮੌਤ ਦੀ ਖਬਰ ਸੁਣੀ, ਜਿੱਦਾਂ ਉਹਨਾਂ ਦੀ ਲੜਕੀ ਜਿਹੜੀ ਆ ਵਿਆਹੀ ਹੋਈ ਸੀ, ਉਹ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ, ਉਹ ਇੱਥੇ ਆਈ ਹੋਈ ਸੀ ਦੋ ਕੁ ਦਿਨ ਪਹਿਲਾਂ, ਅਤੇ ਉਹਦਾ ਹਸਬੈਂਡ ਉਹਨੂੰ ਫੋਨ ਲਾ ਰਿਹਾ ਸੀ ਵੀ ਉਹਨੂੰ ਵਾਪਸ ਜਾਣਾ ਸੀ। ਜਦੋਂ ਉਹਨੂੰ ਫੋਨ ਨਹੀਂ ਚੱਕਿਆ ਅਤੇ ਉਹਨੇ ਆਂਢ ਗੁਆਂਢ ਫੋਨ ਕੀਤਾ ਇੱਥੇ, ਅਤੇ ਜਦੋਂ ਆਂਢ ਗੁਆਂਢ ਵਾਲਿਆਂ ਨੇ, ਮੁਹੱਲੇ ਵਾਲਿਆਂ ਨੇ ਜਦੋਂ ਟੱਪ ਕੇ ਦੇਖਿਆ ਵੀ ਫੋਨ ਨਹੀਂ ਚੱਕਦੇ, ਅਤੇ ਅੰਦਰ ਦੇਖਿਆ ਅਤੇ ਮਨਮੋਹਨ ਸਿੰਘ ਦੀ ਜਿਹੜੀ ਬੋਡੀ ਉਹ ਪੱਖੇ ਨਾਲ ਲਟਕ ਰਹੀ ਸੀ ਅਤੇ ਬਾਕੀ ਬੰਦਿਆਂ ਦੀ ਵੀ ਡੈਥ। ਕਿਹਾ ਵੀ ਮੈਂ ਕਰਜ਼ੇ ਦੇ ਚੱਲਦਿਆਂ ਵੀ ਇਹ ਪੰਡ ਇੰਨੀ ਕੁ ਭਾਰੀ ਹੋ ਗਈ ਸੀ, ਮੈਂ ਦੇਣ ਦੇ ਸਮਰੱਥ ਸੀਗਾ। ਅਤੇ ਜਦੋਂ ਮੇਰੇ ਪਰਿਵਾਰ ਨੂੰ ਇਹ ਹੁਣ ਗੱਲ ਪਤਾ ਲੱਗੀ ਅਤੇ ਉਹ ਤੋਂ ਬਾਅਦ ਮੈਂ ਇਹ ਫੈਸਲਾ ਲੈ ਲਿਆ ਵੀ ਇਹ ਮੈਂ ਮੂਰਖਤਾ ਕੀਤੀ ਆ। ਐਂਡ ਵਿੱਚ ਉਹ ਸੁਸਾਈਡ ਵਿੱਚ ਉਹਨੇ ਲਿਖਿਆ ਹੈਗਾ ਅਤੇ ਉਹਦੇ ਵਿੱਚ ਇਹ ਵੀ ਲਿਖਿਆ ਵੀ ਕੁਛ ਪੈਸਾ ਮੈਂ ਫਿਲਮਾਂ 'ਚ ਵੀ ਲਾ ਲਾਇਆ ਵੀ ਉਹ ਮੇਰਾ ਡੁੱਬ ਗਿਆ ਅਤੇ ਕਰਜ਼ੇ ਦੀ ਪੰਡ ਭਾਰੀ ਹੋ ਗਈ ਅਤੇ ਮੈਂ ਇਹ ਫੈਸਲਾ ਲੈਣ ਲਈ ਮਜਬੂਰ ਹੋ ਗਿਆ।
ਤੁਸੀਂ ਪਿੰਡ ਦੇ।
क्या मामला है सारा?
कल शाम को हमें इन्फॉर्मेशन आई थी कि डोली काल कलां गांव में कोई परिवार है जो अंदर से दरवाज़ा नहीं खोल रहा। तो हमने वहाँ पे जाके जब वेरीफाई किया तो हमें अ, तीन डेड बॉडी जो है बेड के ऊपर मिली और दो डेड बॉडी जो है वो हैंग कर रही थी, उन्होंने खुद सुसाइड किया हुआ था। जब सारी इन्वेस्टिगेशन की गई तो उसमें पता चला कि पैसे की वजह से, गरीबी की वजह से इन्होंने पैसे का लेन देन बहुत था, पैसे दे नहीं सकता था। उसके कारण मनमोहन सिंह जो पोस्ट ऑफिस में काम कर रहा था, उसने अपनी दो लड़कियां, एक ग्रैंड डॉटर जो तीन साल की थी, उन तीनों को मार के इन दोनों मियाँ बीबी ने जो है सुसाइड कर लिए। सो उसके रिगार्डिंग हम अभी कार्रवाई कर रहे हैं। उनका जो दामाद है वो हमारे पास आ गए थे और ये जो घटना है ये कल से पहले की लग रही है, जो हमें पोस्टमार्टम से सारा पता चल जाएगा। इनका एक लड़का जो है वो ऑस्ट्रेलिया में है, जिनके साथ हमारा कांटेक्ट हो गया। तो ये सारा बाकी हम केस रजिस्टर करके वेरीफाई कर रहे हैं।
पोस्टमार्टम करा लिया गया उनका?
नहीं, अभी बॉडी गई है, पोस्टमार्टम करवाएंगे, उससे सारा पता चल।
जी। गांव वाले कहते हैं कि काफ़ी देर से इनका पोल्ट्री फार्म भी चल रहा है, कुछ महीने पहले इन्होंने जगह भी बेची है कुछ।
हाँ, इनका पैसे का कुछ बीस पच्चीस लाख का लेन देन था जो इन्होंने देने थे किसी के, तो उसके बारे में जो इन्होंने सुसाइड लेटर लिखा है उसमें उसमें से लग रहा है कि इसके परिवार को पता नहीं था और अभी परिवार को पता चल गया था, तो उसके लिए इन्होंने ये सारा गल, गलत कदम उठाया है।
जी।
तो अंडर प्रेशर इन्होंने ये सुसाइड।
थोड़ी सी जानकारी दे दीजिए, पहले जो इन्होंने अपने जो बच्चे हैं उनको मारा, फिर सुसाइड किया इन्होंने,
हाँ, ऐसा जो मौके पे देखा है उसमें तो ऐसा ही लग रहा है। बाकी हमारी फोरेंसिक टीमें वहाँ पे आई थी, सारी जांच कर रही हैं और जो मेडिकल होगा उनका, उनसे जो डेथ टाइम है वो कंफर्म हो जाए।
तो क्या कार्रवाई की जा रही है?
ये अभी हम तो मनमोहन सिंह के ऊपर केस रजिस्टर करके तो उसके बाद में इसको कैंसिल करें।
जी।
ਸੋ ਦੱਸ ਦਈਏ ਕਿ ਪਰਿਵਾਰ ਦੇ ਪੰਜ ਜੀਆਂ ਦੇ ਵੱਲੋਂ ਆਤਮ ਹੱਤਿਆ ਕਰਨ ਨੂੰ ਲੈ ਕੇ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ, ਜਿਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। Bureau report, Harf Punjab T V. Jalandhar ਦੇ ਵਿੱਚ ਇੱਕ ਪਰਿਵਾਰ ਦੇ ਪੰਜ ਜੀਆਂ ਦੇ ਵੱਲੋਂ ਆਤਮ ਹੱਤਿਆ ਕਰਨ ਦੇ ਮਾਮਲੇ ਦੇ ਵਿੱਚ ਹੁਣ ਐਸਐਸਪੀ ਦਾ ਵੱਡਾ ਬਿਆਨ ਸਾਹਮਣੇ ਆਇਆ। ਸੋ ਦੱਸ ਦਈਏ ਕਿ ਸੁਸਾਇਡ ਨੋਟ ਦਾ ਜਿਹੜਾ ਬਰਾਮਦ ਹੋਇਆ ਸੀ, ਉਸ ਦੇ ਵਿੱਚ ਉਹਨਾਂ ਨੇ ਜਿਹੜਾ ਕਿ ਕਰਜ਼ੇ ਤੋਂ ਪਰੇਸ਼ਾਨ ਹੋ ਕੇ ਆਤਮ ਹੱਤਿਆ ਕਰਨ ਦਾ ਕਾਰਨ ਦੱਸਿਆ ਸੀ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਸਨ, ਲਾਸ਼ਾਂ ਨੂੰ ਕਬਜ਼ੇ ਵਿੱਚ ਲਿਆ ਅਤੇ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਗਿਆ, ਜਿਸ ਤੋਂ ਬਾਅਦ ਐਸਐਸਪੀ ਨੇ ਇਸ ਪੂਰੀ ਘਟਨਾ ਦੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਮ੍ਰਿਤਕ ਦੇ ਉੱਤੇ ਪੱਚੀ ਤੋਂ ਤੀਹ ਲੱਖ ਰੁਪਏ ਦਾ ਕਰਜ਼ਾ ਸੀ, ਜਿਸ ਦੇ ਕਰਕੇ ਆਰਥਿਕ ਤੰਗੀ ਕਰਕੇ ਉਹਨਾਂ ਨੇ ਵੱਡਾ ਖੌਫਨਾਕ ਕਦਮ ਚੁੱਕਿਆ। ਉੱਥੇ ਹੀ ਇਸ ਮ੍ਰਿਤਕ ਦਾ ਬੇਟਾ ਜਿਹੜਾ ਕਿ ਆਸਟ੍ਰੇਲੀਆ ਗਿਆ ਹੋਇਆ ਤੇ ਪੁਲਿਸ ਨੇ ਉਸ ਦੇ ਨਾਲ ਵੀ ਸੰਪਰਕ ਕੀਤਾ। ਉੱਥੇ ਹੀ ਜੇਕਰ ਇਹਨਾਂ ਦੇ ਜਮਾਈ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਕਿਹਾ ਕਿ ਜਦੋਂ ਵਾਰ-ਵਾਰ ਫੋਨ ਕਰ ਰਹੇ ਸੀ ਪਰ ਘਰ ਦੇ ਵਿੱਚ ਕਿਸੇ ਨੇ ਫੋਨ ਨਹੀਂ ਚੱਕਿਆ, ਤਾਂ ਉਹਨਾਂ ਨੇ ਆ ਕੇ ਦੇਖਿਆ ਕਿ ਕੁਝ ਲਾਸ਼ਾਂ ਪੱਖੇ ਨਾਲ ਲਟਕੀਆਂ ਹੋਈਆਂ ਸੀ ਤੇ ਕੁਝ ਮੰਜੇ ਤੇ ਪਈਆਂ ਸਨ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਕਰਵਾਇਆ ਗਿਆ।
ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਅਸੀਂ ਹੋਰ ਵੀ ਡੂੰਘਾਈ ਦੇ ਨਾਲ ਜਾਂਚ ਕਰ ਰਹੇ ਹਾਂ। ਫਿਲਹਾਲ ਹੁਣ ਤੱਕ ਦੀ ਜਿਹੜੀ ਜਾਂਚ ਆ, ਉਸ ਦੇ ਵਿੱਚ ਇਹੀ ਖੁਲਾਸਾ ਹੋਇਆ ਹੈ ਕਿ ਆਰਥਿਕ ਤੰਗੀ ਦੇ ਚੱਲਦੇ ਸਿਰ ਦੇ ਉੱਤੇ ਪੱਚੀ ਤੋਂ ਤੀਹ ਲੱਖ ਦਾ ਕਰਜ਼ਾ ਹੋਣ ਕਰਕੇ ਅਜਿਹਾ ਖੌਫਨਾਕ ਕਦਮ ਚੁੱਕਿਆ ਗਿਆ।
ਕਦੀ ਇੱਦਾਂ ਦਾ ਪਿੰਡ ਵਾਲਿਆਂ ਨੂੰ ਵੀ ਮਹਿਸੂਸ ਨਹੀਂ ਹੋਇਆ ਵੀ ਇਹ ਕਿਸੇ ਕਰਜ਼ੇ 'ਚ ਹੋਊਗਾ ਜਾਂ ਉਹਨੇ ਕੋਈ ਇੱਦਾਂ ਦਾ ਕਦੀ ਕਿਸੇ ਨਾਲ ਗੱਲ ਸ਼ੇਅਰ ਕੀਤੀ ਹੋਵੇ ਵੀ ਮੈਂ ਕਰਜ਼ੇ 'ਚ ਡੁੱਬਾ ਹਾਂ। ਅਤੇ ਪਰ ਅਚਾਨਕ ਜਿਹੜੀ ਕੱਲ੍ਹ ਇਹ ਅਸੀਂ ਉਹਨਾਂ ਦੀ ਮੌਤ ਦੀ ਖਬਰ ਸੁਣੀ, ਜਿੱਦਾਂ ਉਹਨਾਂ ਦੀ ਲੜਕੀ ਜਿਹੜੀ ਆ ਵਿਆਹੀ ਸੀ, ਉਹ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ, ਉਹ ਇੱਥੇ ਆਈ ਹੋਈ ਸੀ ਦੋ ਕੁ ਦਿਨ ਪਹਿਲਾਂ, ਅਤੇ ਉਹਦਾ ਹਸਬੈਂਡ ਉਹਨੂੰ ਫੋਨ ਲਾ ਰਿਹਾ ਸੀ ਵੀ ਉਹਨੂੰ ਵਾਪਸ ਜਾਣਾ ਸੀ। ਜਦੋਂ ਉਹਨੂੰ ਫੋਨ ਨਹੀਂ ਚੱਕਿਆ ਅਤੇ ਉਹਨੇ ਆਂਢ ਗੁਆਂਢ ਫੋਨ ਕੀਤਾ ਇੱਥੇ, ਅਤੇ ਜਦੋਂ ਆਂਢ ਗੁਆਂਢ ਵਾਲਿਆਂ ਨੇ, ਮੁਹੱਲੇ ਵਾਲਿਆਂ ਨੇ ਜਦੋਂ ਟੱਪ ਕੇ ਦੇਖਿਆ ਵੀ ਫੋਨ ਨਹੀਂ ਚੱਕਦੇ, ਅਤੇ ਅੰਦਰ ਦੇਖਿਆ ਅਤੇ ਮਨਮੋਹਨ ਸਿੰਘ ਦੀ ਜਿਹੜੀ ਬੋਡੀ ਉਹ ਪੱਖੇ ਨਾਲ ਲਟਕ ਰਹੀ ਸੀ ਅਤੇ ਬਾਕੀ ਬੰਦਿਆਂ ਦੀ ਵੀ ਡੈਥ। ਕਿਹਾ ਵੀ ਮੈਂ ਕਰਜ਼ੇ ਦੇ ਚੱਲਦਿਆਂ ਵੀ ਇਹ ਪੰਡ ਇੰਨੀ ਕੁ ਭਾਰੀ ਹੋ ਗਈ ਸੀ, ਮੈਂ ਦੇਣ ਦੇ ਸਮਰੱਥ ਸੀਗਾ, ਅਤੇ ਜਦੋਂ ਮੇਰੇ ਪਰਿਵਾਰ ਨੂੰ ਇਹ ਹੁਣ ਗੱਲ ਪਤਾ ਲੱਗੀ ਅਤੇ ਉਹ ਤੋਂ ਬਾਅਦ ਮੈਂ ਇਹ ਫੈਸਲਾ ਲੈ ਲਿਆ ਵੀ ਇਹ ਮੈਂ ਮੂਰਖਤਾ ਕੀਤੀ ਆ। ਐਂਡ ਵਿੱਚ ਉਹ ਸੁਸਾਈਡ ਵਿੱਚ ਉਹਨੇ ਲਿਖਿਆ ਹੈਗਾ ਅਤੇ ਉਹਦੇ ਵਿੱਚ ਇਹ ਵੀ ਲਿਖਿਆ ਵੀ ਕੁਛ ਪੈਸਾ ਮੈਂ ਫਿਲਮਾਂ 'ਚ ਵੀ ਲਾ ਲਾਇਆ ਵੀ ਉਹ ਮੇਰਾ ਡੁੱਬ ਗਿਆ ਅਤੇ ਕਰਜ਼ੇ ਦੀ ਪੰਡ ਭਾਰੀ ਹੋ ਗਈ ਅਤੇ ਮੈਂ ਇਹ ਫੈਸਲਾ ਲੈਣ ਲਈ ਮਜਬੂਰ ਹੋ ਗਿਆ।
ਤੁਸੀਂ ਪਿੰਡ ਦੇ।
क्या मामला है सारा?
कल शाम को हमें इन्फॉर्मेशन आई थी कि डोली काल कलां गांव में कोई परिवार है जो अंदर से दरवाज़ा नहीं खोल रहा। तो हमने वहाँ पे जाके जब वेरीफाई किया तो हमें अ, तीन डेड बॉडी जो है बेड के ऊपर मिली और दो डेड बॉडी जो है वो हैंग कर रही थी। उन्होंने खुद सुसाइड किया हुआ था। जब सारी इन्वेस्टिगेशन की गई तो उसमें पता चला कि पैसे की वजह से, गरीबी की वजह से इन्होंने पैसे का लेन देन बहुत था, पैसे दे नहीं सकता था। उसके कारण मनमोहन सिंह जो पोस्ट ऑफिस में काम कर रहा था, उसने अपनी दो लड़कियां, एक ग्रैंड डॉटर जो तीन साल की थी, उन तीनों को मार के इन दोनों मियाँ बीवी ने जो है सुसाइड कर ली है। सो उसके रिगार्डिंग हम अभी कार्रवाई कर रहे हैं। उनका जो दामाद है वो हमारे पास आ गए थे और ये जो घटना है ये कल से पहले की लग रही है, जो हमें पोस्टमार्टम से सारा पता चल जाएगा। इनका एक लड़का जो है वो ऑस्ट्रेलिया में है, जिनके साथ हमारा कांटेक्ट हो गया। तो ये सारा बाकी हम केस रजिस्टर करके वेरीफाई कर रहे हैं।
पोस्टमार्टम करा लिया गया उनका?
नहीं, अभी बॉडी गई है, पोस्टमार्टम करवाएंगे, उससे सारा पता चल जाएगा।
जी। गांव वाले कहते हैं कि काफ़ी देर से इनका पोल्ट्री फार्म भी चल रहा है, कुछ महीने पहले इन्होंने जगह भी बेची है कुछ।
हाँ, इनका पैसे का कुछ बीस पच्चीस लाख का लेन देन था जो इन्होंने देने थे किसी के, तो उसके बारे में जो इन्होंने सुसाइड लेटर लिखा है उसमें उसमें से लग रहा है कि इसके परिवार को पता नहीं था।
जी।
और अभी परिवार को पता चल गया था, तो उसके लिए इन्होंने ये सारा गल- गलत कदम उठाया। तो अंडर प्रेशर इन्होंने ये सुसाइड।
थोड़ी सी जानकारी दे दीजिए। पहले जो इन्होंने अपने जो बच्चे हैं उनको मारा, फिर सुसाइड किया इन्होंने,
हाँ, ऐसा जो मौके पे देखा है उसमें तो ऐसा ही लग रहा है। बाकी हमारी फोरेंसिक टीमें वहाँ पे आई थी, सारी जांच कर रही हैं और जो मेडिकल होगा उनका, उनसे जो डेथ टाइम है वो कंफर्म हो जाए।
तो क्या कार्रवाई की जा रही है?
ये अभी हम तो मनमोहन सिंह के ऊपर केस रजिस्टर करके तो उसके बाद में इसको कैंसिल करें।
जी।
ਸੋ ਦੱਸ ਦਈਏ ਕਿ ਪਰਿਵਾਰ ਦੇ ਪੰਜ ਜੀਆਂ ਦੇ ਵੱਲੋਂ ਆਤਮ ਹੱਤਿਆ ਕਰਨ ਨੂੰ ਲੈ ਕੇ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ, ਜਿਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। Bureau report, Harf Punjab T V. Jalandhar ਦੇ ਵਿੱਚ ਇੱਕ ਪਰਿਵਾਰ ਦੇ ਪੰਜ ਜੀਆਂ ਦੇ ਵੱਲੋਂ ਆਤਮ ਹੱਤਿਆ ਕਰਨ ਦੇ ਮਾਮਲੇ ਦੇ ਵਿੱਚ ਹੁਣ ਐਸਐਸਪੀ ਦਾ ਵੱਡਾ ਬਿਆਨ ਸਾਹਮਣੇ ਆਇਆ। ਸੋ ਦੱਸ ਦਈਏ ਕਿ ਸੁਸਾਇਡ ਨੋਟ ਦਾ ਜਿਹੜਾ ਬਰਾਮਦ ਹੋਇਆ ਸੀ, ਉਸ ਦੇ ਵਿੱਚ ਉਹਨਾਂ ਨੇ ਜਿਹੜਾ ਕਿ ਕਰਜ਼ੇ ਤੋਂ ਪਰੇਸ਼ਾਨ ਹੋ ਕੇ ਆਤਮ ਹੱਤਿਆ ਕਰਨ ਦਾ ਕਾਰਨ ਦੱਸਿਆ ਸੀ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਸਨ, ਲਾਸ਼ਾਂ ਨੂੰ ਕਬਜ਼ੇ ਵਿੱਚ ਲਿਆ ਅਤੇ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਗਿਆ, ਜਿਸ ਤੋਂ ਬਾਅਦ ਐਸਐਸਪੀ ਨੇ ਇਸ ਪੂਰੀ ਘਟਨਾ ਦੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਮ੍ਰਿਤਕ ਦੇ ਉੱਤੇ ਪੱਚੀ ਤੋਂ ਤੀਹ ਲੱਖ ਰੁਪਏ ਦਾ ਕਰਜ਼ਾ ਸੀ, ਜਿਸ ਦੇ ਕਰਕੇ ਆਰਥਿਕ ਤੰਗੀ ਕਰਕੇ ਉਹਨਾਂ ਨੇ ਵੱਡਾ ਖੌਫਨਾਕ ਕਦਮ ਚੁੱਕਿਆ। ਉੱਥੇ ਹੀ ਇਸ ਮ੍ਰਿਤਕ ਦਾ ਬੇਟਾ ਜਿਹੜਾ ਕਿ ਆਸਟ੍ਰੇਲੀਆ ਗਿਆ ਹੋਇਆ ਤੇ ਪੁਲਿਸ ਨੇ ਉਸ ਦੇ ਨਾਲ ਵੀ ਸੰਪਰਕ ਕੀਤਾ। ਉੱਥੇ ਹੀ ਜੇਕਰ ਇਹਨਾਂ ਦੇ ਜਮਾਈ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਕਿਹਾ ਕਿ ਜਦੋਂ ਵਾਰ-ਵਾਰ ਫੋਨ ਕਰ ਰਹੇ ਸੀ ਪਰ ਘਰ ਦੇ ਵਿੱਚ ਕਿਸੇ ਨੇ ਫੋਨ ਨਹੀਂ ਚੱਕਿਆ, ਤਾਂ ਉਹਨਾਂ ਨੇ ਆ ਕੇ ਦੇਖਿਆ ਕਿ ਕੁਝ ਲਾਸ਼ਾਂ ਪੱਖੇ ਨਾਲ ਲਟਕੀਆਂ ਹੋਈਆਂ ਸੀ ਤੇ ਕੁਝ ਮੰਜੇ ਤੇ ਪਈਆਂ ਸਨ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਕਰਵਾਇਆ ਗਿਆ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਅਸੀਂ ਹੋਰ ਵੀ ਡੂੰਘਾਈ ਦੇ ਨਾਲ ਜਾਂਚ ਕਰ ਰਹੇ ਹਾਂ। ਫਿਲਹਾਲ ਹੁਣ ਤੱਕ ਦੀ ਜਿਹੜੀ ਜਾਂਚ ਆ ਉਸ ਦੇ ਵਿੱਚ ਇਹੀ ਖੁਲਾਸਾ ਹੋਇਆ ਹੈ ਕਿ ਆਰਥਿਕ ਤੰਗੀ ਦੇ ਚੱਲਦੇ ਸਿਰ ਦੇ ਉੱਤੇ ਪੱਚੀ ਤੋਂ ਤੀਹ ਲੱਖ ਦਾ ਕਰਜ਼ਾ ਹੋਣ ਕਰਕੇ ਅਜਿਹਾ ਖੌਫਨਾਕ ਕਦਮ ਚੁੱਕਿਆ ਗਿਆ।
ਕਦੀ ਇੱਦਾਂ ਦਾ ਪਿੰਡ ਵਾਲਿਆਂ ਨੂੰ ਵੀ ਮਹਿਸੂਸ ਨਹੀਂ ਹੋਇਆ ਵੀ ਇਹ ਕਿਸੇ ਕਰਜ਼ੇ 'ਚ ਹੋਊਗਾ ਜਾਂ ਉਹਨੇ ਕੋਈ ਇੱਦਾਂ ਦਾ ਕਦੀ ਕਿਸੇ ਨਾਲ ਗੱਲ ਸ਼ੇਅਰ ਕੀਤੀ ਹੋਵੇ ਵੀ ਮੈਂ ਕਰਜ਼ੇ 'ਚ ਡੁੱਬਾ ਹਾਂ। ਅਤੇ ਪਰ ਅਚਾਨਕ ਜਿਹੜੀ ਕੱਲ੍ਹ ਇਹ ਅਸੀਂ ਉਹਨਾਂ ਦੀ ਮੌਤ ਦੀ ਖਬਰ ਸੁਣੀ, ਜਿੱਦਾਂ ਉਹਨਾਂ ਦੀ ਲੜਕੀ ਜਿਹੜੀ ਆ ਵਿਆਹੀ ਸੀ, ਉਹ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ, ਉਹ ਇੱਥੇ ਆਈ ਸੀ ਦੋ ਕੁ ਦਿਨ ਪਹਿਲਾਂ, ਅਤੇ ਉਹਦਾ ਹਸਬੈਂਡ ਉਹਨੂੰ ਫੋਨ ਲਾ ਰਿਹਾ ਸੀ ਵੀ ਉਹਨੂੰ ਵਾਪਸ ਜਾਣਾ ਸੀ। ਜਦੋਂ ਉਹਨੂੰ ਫੋਨ ਨਹੀਂ ਚੱਕਿਆ ਅਤੇ ਉਹਨੇ ਆਂਢ ਗੁਆਂਢ ਫੋਨ ਕੀਤਾ ਇੱਥੇ, ਅਤੇ ਜਦੋਂ ਆਂਢ ਗੁਆਂਢ ਵਾਲਿਆਂ ਨੇ, ਮੁਹੱਲੇ ਵਾਲਿਆਂ ਨੇ ਜਦੋਂ ਟੱਪ ਕੇ ਦੇਖਿਆ ਵੀ ਫੋਨ ਨਹੀਂ ਚੱਕਦੇ, ਅਤੇ ਅੰਦਰ ਦੇਖਿਆ ਅਤੇ ਮਨਮੋਹਨ ਸਿੰਘ ਦੀ ਜਿਹੜੀ ਬੋਡੀ ਉਹ ਪੱਖੇ ਨਾਲ ਲਟਕ ਰਹੀ ਸੀ ਅਤੇ ਬਾਕੀ ਬੰਦਿਆਂ ਦੀ ਵੀ ਡੈਥ। ਕਿਹਾ ਵੀ ਮੈਂ ਕਰਜ਼ੇ ਦੇ ਚੱਲਦਿਆਂ ਵੀ ਇਹ ਪੰਡ ਇੰਨੀ ਕੁ ਭਾਰੀ ਹੋ ਗਈ ਸੀ, ਮੈਂ ਦੇਣ ਦੇ ਸਮਰੱਥ ਸੀਗਾ। ਅਤੇ ਜਦੋਂ ਮੇਰੇ ਪਰਿਵਾਰ ਨੂੰ ਇਹ ਹੁਣ ਗੱਲ ਪਤਾ ਲੱਗੀ ਅਤੇ ਉਹ ਤੋਂ ਬਾਅਦ ਮੈਂ ਇਹ ਫੈਸਲਾ ਲੈ ਲਿਆ ਵੀ ਇਹ ਮੈਂ ਮੂਰਖਤਾ ਕੀਤੀ ਆ। ਐਂਡ ਵਿੱਚ ਉਹ ਸੁਸਾਈਡ ਵਿੱਚ ਉਹਨੇ ਲਿਖਿਆ ਹੈਗਾ ਅਤੇ ਉਹਦੇ ਵਿੱਚ ਇਹ ਵੀ ਲਿਖਿਆ ਵੀ ਕੁਛ ਪੈਸਾ ਮੈਂ ਫਿਲਮਾਂ 'ਚ ਵੀ ਲਾ ਲਾਇਆ ਵੀ ਉਹ ਮੇਰਾ ਡੁੱਬ ਗਿਆ ਅਤੇ ਕਰਜ਼ ਦੀ ਪੰਡ ਭਾਰੀ ਹੋ ਗਈ ਅਤੇ ਮੈਂ ਇਹ ਫੈਸਲਾ ਲੈਣ ਲਈ ਮਜਬੂਰ ਹੋ ਗਿਆ।
ਤੁਸੀਂ ਪਿੰਡ ਦੇ।
क्या मामला है सारा?
कल शाम को हमें इन्फॉर्मेशन आई थी कि डोली काल कलां गांव में कोई परिवार है जो अंदर से दरवाज़ा नहीं खोल रहा। तो हमने वहाँ पे जाके जब वेरीफाई किया तो हमें अ, तीन डेड बॉडी जो है बेड के ऊपर मिली और दो डेड बॉडी जो है वो हैंग कर रही थी। उन्होंने खुद सुसाइड किया हुआ था। जब सारी इन्वेस्टिगेशन की गई तो उसमें पता चला कि पैसे की वजह से, गरीबी की वजह से इन्होंने पैसे का लेन देन बहुत था, पैसे दे नहीं सकता था। उसके कारण मनमोहन सिंह जो पोस्ट ऑफिस में काम कर रहा था, उसने अपनी दो लड़कियां, एक ग्रैंड डॉटर जो तीन साल की थी, उन तीनों को मार के इन दोनों मियाँ बीवी ने जो है सुसाइड कर ली है। सो उसके रिगार्डिंग हम अभी कार्रवाई कर रहे हैं। उनका जो दामाद है वो हमारे पास आ गए थे और ये जो घटना है ये कल से पहले की लग रही है, जो हमें पोस्टमार्टम से सारा पता चल जाएगा। इनका एक लड़का जो है वो ऑस्ट्रेलिया में है, जिनके साथ हमारा कांटेक्ट हो गया। तो ये सारा बाकी हम केस रजिस्टर करके वेरीफाई कर रहे हैं।
पोस्टमार्टम करा लिया गया उनका?
नहीं, अभी बॉडी गई है, पोस्टमार्टम करवाएंगे, उससे सारा पता चल।
जी। गांव वाले कहते हैं कि काफ़ी देर से इनका पोल्ट्री फार्म भी चल रहा है, कुछ महीने पहले इन्होंने जगह भी बेची है कुछ।
हाँ, इनका पैसे का कुछ बीस पच्चीस लाख का लेन देन था जो इन्होंने देने थे किसी के, तो उसके बारे में जो इन्होंने सुसाइड लेटर लिखा है उसमें उसमें से लग रहा है कि इसके परिवार को पता नहीं था और अभी परिवार को पता चल गया था, तो उसके लिए इन्होंने ये सारा गल, गलत कदम उठाया है।
जी।
तो अंडर प्रेशर इन्होंने ये सुसाइड।
थोड़ी सी जानकारी दे दीजिए। पहले जो इन्होंने अपने जो बच्चे हैं उनको मारा, फिर सुसाइड किया इन्होंने,
हाँ, ऐसा जो मौके पे देखा है उसमें तो ऐसा ही लग रहा है। बाकी हमारी फोरेंसिक टीमें वहाँ पे आई थी, सारी जांच कर रही हैं और जो मेडिकल होगा उनका, उनसे जो डेथ टाइम है वो कंफर्म हो जाए।
तो क्या कार्रवाई की जा रही है?
ये अभी हम तो मनमोहन सिंह के ऊपर केस रजिस्टर करके तो उसके बाद में इसको कैंसिल करें।
जी।
ਸੋ ਦੱਸ ਦਈਏ ਕਿ ਪਰਿਵਾਰ ਦੇ ਪੰਜ ਜੀਆਂ ਦੇ ਵੱਲੋਂ ਆਤਮ ਹੱਤਿਆ ਕਰਨ ਨੂੰ ਲੈ ਕੇ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ, ਜਿਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। Bureau report, Harf Punjab T V.